ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗੁਰਦਾਸ ਖੇੜਾ ਜੀ, ਮੀਡੀਆ ਇੰਚਾਰਜ ਲੁਧਿਆਣਾ। ਸੋ ਅੱਜ ਅਸੀਂ ਆਏ ਹਾਂ ਜੱਸੀਆਂ। ਦੇਖ ਸਕਦੇ ਹਾਂ ਇੱਕ ਘਰ ਦੇ ਵਿੱਚ ਤਕਰੀਬਨ ਰਾਤ ਨੂੰ ਬਾਰਾਂ ਵਜੇ ਤਕਰੀਬਨ ਕੁਝ ਗੁੰਡੇ ਲੋਕ, ਜਿਹੜੇ ਕੋਈ ਕੁਝ ਅਣਪਛਾਤੀ, ਜਿਹੜੇ ਕਿ ਘਰ ਦੇ ਵਿੱਚ ਖਾਲੀ ਬੋਤਲਾਂ ਬੀਅਰ ਦੀਆਂ ਤੇ ਸ਼ਰਾਬ ਦੀਆਂ ਮਾਰ ਕੇ ਉਹਨਾਂ ਨੂੰ ਡਰਾ ਕੇ ਚਲੇ ਜਾਂਦੇ ਨੇ। ਫਿਰ ਉਹਨਾਂ ਨੂੰ ਆਖ ਕੇ ਜਾਂਦੇ ਨੇ, ਕੱਲ ਅਸੀਂ ਫੇਰ ਆਵਾਂਗੇ। ਇਹ ਮਾਮਲਾ ਪਹੁੰਚਿਆ ਜਗਤਪੁਰੀ ਚੌਂਕੀ। ਆਓ ਦੇਖਦੇ ਕੀ ਕਹਿੰਦੇ ਨੇ।
ਸਾਡੇ ਕੋਲ ਤਾਂ ਰਾਤੀ ਸਵਾ ਕੁ ਬਾਰਾਂ ਦਾ ਟਾਈਮ ਸੀ ਤੇ ਪੰਦਰਾਂ ਵੀਹ ਮੁੰਡੇ ਸੀਗੇ ਜੀ। ਹਾਂ, ਉਹਨੇ ਸਾਡੇ ਬੋਤਲਾਂ ਮਾਰੇ ਭਰਾਈਆਂ ਜੀ।
ਉਹਨੇ ਬੋਤਲਾਂ
ਹਾਂਜੀ, ਸਾਨੂੰ ਸਾਡੀ ਕੋਈ ਕਿਸੇ ਨਾਲ ਕੋਈ ਰੰਜਿਸ਼ਬਾਜੀ ਨਹੀਂ, ਕੋਈ ਹੋਰ ਨਹੀਂ ਸੀਗੀ ਜੀ, ਤਾਂ ਕਰਕੇ ਆ ਜੀ।
ਹਾਂ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਰਾਜ ਕੁਮਾਰ ਜੀ।
ਰਾਜਕੁਮਾਰ ਜੀ, ਕੀ ਕਾਰਨ, ਕਿੰਨੇ ਵਜੇ ਦਾ ਟਾਈਮ ਸੀ, ਕੀ ਕੀ ਕਾਰਨ ਹੋਇਆ ਤੁਹਾਡਾ?
ਇਹ ਸਵਾ ਕੁ ਬਾਰਾਂ ਦਾ ਟਾਈਮ ਸੀਗਾ ਜੀ। ਹਾਂਜੀ, ਅਸੀਂ ਤਾਂ ਹਾਂਜੀ ਲੰਮੇ ਪਏ ਹੋਏ ਸੀਗੇ ਤੇ
ਰਾਤ ਦਾ। ਯਾਨੀ ਕੀ ਕਾਰਨ ਹੋਇਆ ਜਿਹੜੇ ਲੋਕ ਆਏ ਸੀ ਅਣਪਛਾਤੀ ਜਾਂ ਪਹਿਲਾਂ ਵੀ ਕੋਈ ਗੱਲਬਾਤ ਸੀ ਤੁਹਾਡੀ ਉਹਨਾਂ ਨਾਲ?
ਨਹੀਂ, ਸਾਡੀ ਕੋਈ ਗੱਲਬਾਤ ਨਹੀਂ ਜੀ, ਕੋਈ ਨਾ ਸਾਡੇ ਕੋਲ ਲੜਾਈ ਝਗੜਾ ਹੈ।
ਨਹੀਂ, ਪਹਿਲਾਂ ਭਾਜੀ ਸਾਡੀ ਕੋਈ ਨਹੀਂ ਗੱਲਬਾਤ, ਕਿਸੇ ਨਾਲ ਨਹੀਂ ਕੋਈ ਗੱਲਬਾਤ ਹੈ। ਵੀਡੀਓ ਮਤ ਤੁਸੀਂ ਚੁੱਪ ਰਹੋ ਇਹਨਾਂ ਨੂੰ।
ਹਾਂਜੀ ਹਾਂਜੀ, ਸਾਡੇ ਨਾ ਕੋਈ ਲੜਾਈ ਝਗੜਾ, ਨਾ ਕੋਈ ਗੱਲਬਾਤ ਜੀ।
ਫਿਰ ਕਾਰਨ ਉਹ ਆਏ ਤੇ ਉਹਨਾਂ ਨੇ ਕੀ ਕੀਤਾ?
ਉਹਨੇ ਕੀਤਾ ਜੀ, ਮੈਂ ਉੱਤੇ ਖੜਾ ਸੀਗਾ ਤੇ ਮਾੜਾ ਜਿਹਾ ਮੈਂ ਝਾਤੀ ਮਾਰਿਆ, ਉਹ ਇੱਥੇ ਕੁ ਤੁਰੇ ਆਉਂਦੇ ਸੀਗੇ ਤੇ ਉਹਨੇ ਕਹਿੰਦੇ ਥੱਲੇ ਆ। ਮੈਂ ਕਿਹਾ ਕੀ ਗੱਲ ਹੋਈ? ਕਹਿੰਦੇ ਤਾਂ ਇੰਨੀ ਗੱਲ ਕਹੀ। ਮੈਂ ਕਿਹਾ ਜਾ ਕੀ ਗੱਲ ਹੋਈ? ਉਹ ਇੰਨੀ ਤੋਂ ਨਹੀਂ ਸਾਡੇ ਬੋਤਲਾਂ ਭਰਾਉਣੀਆਂ ਸ਼ੁਰੂ ਕਰਦੇ, ਬੋਤਲਾਂ, ਪੱਥਰ।
ਟੋਟਲ ਕਿੰਨੇ ਜਣੇ ਹੋਣਗੇ ਜੀ?
ਟੋਟਲ ਜੀ ਪੰਦਰਾਂ ਕੁ ਜਣੇ ਹੈਗੇ ਸੀਗੇ ਜੀ।
ਠੀਕ ਹੈ ਜੀ, ਉਹਨਾਂ ਦੇ ਹੱਥ 'ਚ ਕੋਈ ਹਥਿਆਰ ਵਗੈਰਾ ਕੁਛ ਸੀਗਾ?
ਸਰ ਤਾਂ ਅਸੀਂ ਦੇਖੋ ਦੇਖਿਆ ਨੀ ਗਾ ਜੀ, ਸਿੱਧੀ ਜਿਹੀ ਗੱਲ ਆ। ਤੇ ਅਸੀਂ ਆਹੀ ਦੇਖਿਆ ਬੋਤਲਾਂ ਬਾਤਲਾਂ ਦੇਖੀਆਂ ਸੀਗੀਆਂ, ਹਥਿਆਰ ਹਥਿਊਰ ਵੀ ਉਹਨਾਂ ਕੋਲ ਲੁਕੋਏ ਹੋਣਗੇ। ਤੇ ਜਦੋਂ ਮੁੜ ਕੇ ਬਾਅਦ ਵਿੱਚ ਆ ਉਹਨੇ ਸਾਡੇ ਗੇਟ ਗੂਟ ਭੰਨਣੇ ਸ਼ੁਰੂ ਕਰਤੇ, ਉੱਤੇ ਦੀ ਬੋਤਲਾਂ। ਅਸੀਂ ਤਾਂ ਅੰਦਰ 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 ਵੜ ਕੇ ਬਚੇ ਜੀ।
ਅਸੀਂ ਤਾਂ ਆਪਣੀ ਜਾਨ ਬਚਾਈ।
ਹਾਂਜੀ, ਮੁੜ ਕੇ
ਕਿਨੇ ਕਿਸੇ ਤੇ ਸ਼ੱਕ ਹੈ ਤੁਹਾਨੂੰ?
ਸ਼ੱਕ ਹੁਣ ਅਸੀਂ ਕਿਹਤੇ ਕਹਿ ਸਕਦੇ ਜੀ, ਸਾਨੂੰ ਕੋਈ ਕਿਸੇ ਦੇ ਸ਼ੱਕ ਨਹੀਂ ਹੁਣ ਕਿ ਜਾਂ ਤਾਂ ਕਿਸੇ ਦਾ ਸਾਡੇ ਨਾਲ ਕੋਈ ਲੜਾਈ ਝਗੜਾ ਹੋਇਆ ਹੋਵੇ ਅਸੀਂ ਕਹੀਏ ਜੀ।
ਯਾਨੀ ਕੋਈ ਜਿੱਦਾਂ ਤੁਸੀਂ ਦੱਸਦੇ ਪਹਿਲਾਂ ਤੁਹਾਡੇ ਮੁੰਡਿਆਂ ਦਾ ਜਦੋਂ ਹੋਇਆ।
ਨਹੀਂ, ਉਹ ਜੀ ਇੱਦਾਂ ਕਰਕੇ ਆ ਜੀ। ਹੋਰ ਅਸੀਂ ਹੁਣ ਸਾਡੇ ਤਾਂ ਜਾਣ ਪਛਾਣ ਹੁੰਦਾ, ਚਲੋ ਅਸੀਂ ਦੱਸਦੇ ਭਾਈ ਸਾਡਾ ਇਸ ਬੰਦੇ ਨਾਲ ਹੈ।
ਠੀਕ ਹੈ ਜੀ, ਮਤਲਬ ਤੁਹਾਨੂੰ ਕਿਸੇ ਤੇ ਸ਼ੱਕ ਨਹੀਂ ਹੈ?
ਹਾਂਜੀ
ਹਾਂਜੀ।
ਕੋਈ ਐਸਾ ਸੀਸੀਟੀਵੀ ਕੈਮਰਾ ਲੱਗਾ ਹੋਇਆ?
ਹਾਂ, ਇੱਦਾਂ।
ਹਾਂਜੀ, ਉਹ ਲੱਗੇ ਆ ਸਾਹਮਣੇ।
ਹਾਂਜੀ,
ਕੋਈ ਉਹਦੇ ਵਿੱਚ ਰਿਕਾਰਡਿੰਗ ਵਗੈਰਾ ਨਿਕਲੀ?
ਦਸ ਨਿਕਲੀ।
ਤਾਂ ਤੁਸੀਂ ਪੁਲਿਸ ਕੰਪਲੇਂਟ ਕੀਤੀ ਹੈ?
ਹੈਂ ਜੀ।
ਪੁਲਿਸ ਕੰਪਲੇਂਟ ਕੀਤੀ?
ਹਾਂਜੀ, ਪੁਲਿਸ ਕੰਪਲੇਂਟ ਕੀਤੀ ਹੈ ਜੀ।
ਆਈ ਆਏ ਸੀਗੇ?
ਹਾਂਜੀ, ਹੁਣ ਆਏ, ਰਾਤੀ ਵੀ ਗਏ ਸੀ, ਉਹ ਕਹਿੰਦੇ ਸਾਡੇ ਕੋਲ ਮੁਲਾਜ਼ਮ ਘੱਟ ਆ ਵੀ ਉਹ ਕਿਸੇ ਪਾਸੇ ਕਹਿੰਦੇ ਵਾਰਦਾਤ ਹੋ ਗਈ ਹੈ, ਉੱਧਰ ਗਏ ਹੋਏ ਆ ਜੀ।
ਮੌਕਾ ਦੇਖ ਕੇ ਗਏ? ਠੀਕ ਹੈ ਜੀ। ਠੀਕ ਹੈ ਜੀ।
ਹਾਂ, ਹੁਣ ਆਏ ਸੀਗੇ, ਹੁਣ ਮੌਕਾ ਦੇਖ ਕੇ ਗਏ ਆ। ਹਾਂਜੀ, ਹਾਂ ਹਾਂ।
ਫੁੱਲ ਵੀ ਗੱਲ ਕਰ।
ਕੀ ਮੰਗ ਕੀ ਕਰਦੇ ਹੋ?
ਇਹ ਇੱਕ ਇੱਕ ਸਰਦਾਰ ਸਾਹਿਬ ਆਏ ਸੀ ਪੁਲਿਸ ਵਾਲੇ ਜੀ, ਸਰਦਾਰ।
ਹੁਣ ਹੁਣ ਮੰਗ ਕੀ ਕਰਦੇ ਹੋ ਤੁਸੀਂ?
ਹਾਂਜੀ, ਮੰਗ ਹੁਣ ਕੀ ਕਰ ਸਕਦੇ ਆ, ਸਾਨੂੰ ਤਾਂ ਇਨਸਾਫ
ਮੰਗ ਕੀ ਕਰਦੇ ਹੋ?
ਮੰਗ ਉਹਨਾਂ ਨੂੰ ਫੜਿਆ ਜਾਵੇ
ਚਾਹੀਦਾ।
ਠੀਕ ਹੈ
ਹਾਂ।
ਜਿਹੜੇ ਆ ਬਾਹਰ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਧਰਮਪਾਲ ਹੈ ਜੀ।
ਪਰਮ।
ਸਰ, ਕੀ ਮੈਟਰ ਹੋਇਆ ਰਾਤ ਨੂੰ?
ਮੈਟਰ ਰਾਤੀ ਪੰਦਰਾਂ ਜਣੇ ਬੰਦੇ ਆਏ ਆ ਜੀ, ਠੀਕ ਹੈ ਜੀ। ਵੱਡਾ ਭਾਈ ਉੱਤੇ ਸੁੱਤਾ ਹੈਗਾ ਕੋਠੇ ਤੇ। ਜਿਸ ਟਾਈਮ ਉੱਠ ਕੇ ਦੇਖਿਆ ਇਹਨੇ ਤੇ ਉਸੇ ਟਾਈਮ ਉਹਨੇ ਮਤਲਬ ਬਾਜ ਮਾਰੀ, ਕਹਿੰਦੇ ਥੱਲੇ ਆਓ। ਜਦੋਂ ਥੱਲੇ ਆਓ ਤਾਂ ਇਹਨੇ ਨਾਲ ਹੀ ਉਹਨੇ ਬੋਤਲਾਂ ਸ਼ੁਰੂ ਕਰਤੀਆਂ ਉੱਤੋਂ, ਤੇ ਇੱਧਰ ਆ ਗੇਟ ਦੇ ਵਿੱਚ ਗੜਾਸੀਆਂ ਤੇ ਦਾਤ ਮਾਰਿਆ। ਉਹ ਟੀਸੀ ਕੈਮਰੇ ਲੱਗੇ, ਉਹ ਚੈੱਕ ਕਰ ਸਕਦੇ ਹੋ ਤੁਸੀਂ।
ਇਹ ਲੱਗਦਾ ਵੀ ਤੁਸੀਂ ਜਿਹੜੇ ਬੰਦਿਆਂ ਨਾਲ ਕੋਈ ਪ- ਪਹਿਲਾਂ ਤੁਹਾਡੀ
ਠੀਕ ਹੈ ਜੀ।
ਨਹੀਂ ਜੀ, ਕੋਈ ਸਾਡੀ ਕਿਸੇ ਨਾਲ ਦੁਸ਼ਮਣੀ ਨਹੀਂ, ਕੋਈ ਵੀ ਇੱਦਾਂ ਦੀ ਕੋਈ ਵਾਰਦਾਤ ਪਹਿਲਾਂ ਕਦੇ ਹੋਈ ਨਹੀਂ ਗੀ, ਠੀਕ ਹੈ ਜੀ।
ਗੱਲ ਤੁਹਾਡੀ ਕੋਈ ਗੱਲ ਤਾਂ ਪਹਿਲਾਂ ਵੀ ਕੋਈ ਵਾਰਦਾਤ ਉਹਨੇ ਕੀਤੀ ਹੋਵੇ?
ਨਹੀਂ ਜੀ, ਪਹਿਲੀ ਵਾਰੀ
ਤੁਹਾਨੂੰ ਕੀ ਲੱਗਦਾ ਜਿਹੜੇ ਮੁੰਡੇ ਸੀਗੇ ਨਸ਼ਾ ਵਗੈਰਾ ਕੀਤਾ ਹੋ ਸਕਦਾ?
ਹੋ ਸਕਦਾ ਜੀ ਨਸ਼ੇ ਵਾਲੀ ਹੋਣ, ਨਸ਼ੇ ਤੋਂ ਬਿਨਾਂ ਹੁੰਦਾ ਕੰਮ ਇੱਦਾਂ ਦਾ ਕੋਈ? ਨਸ਼ੇ ਵਾਲੀ ਹੋ ਸਕਦੀ ਹੈ।
ਜਾਣ ਪਛਾਣ ਕਿਸੇ ਇੱਥੇ ਸੀਸੀਟੀਵੀ ਫੁਟੇਜ ਵੀ ਲੱਗੀ ਹੋਈ ਹੈ।
ਨਹੀਂ, ਜਾਣ ਪਛਾਣ ਨਹੀਂ ਕੋਈ। ਉਹ ਲੱਗੇ ਹੋਏ ਆ ਜੀ ਚਾਚੇ ਸਾਡੇ ਦੇ।
ਮੌਕੇ ਤੇ ਆਈਓ ਆਏ ਸੀਗੇ?
ਨਹੀਂ, ਉਹ ਕੁਛ ਨਹੀਂ ਦੇਖ ਕੇ ਗਏ।
ਕੁਛ ਵੀ ਨਹੀਂ, ਹਲੇ ਮੌਕਾ ਦੇਖ ਕੇ ਨਹੀਂ ਗਏ ਪੁਲਿਸ ਵਾਲੇ?
ਨਹੀਂ, ਪੁਲਿਸ ਵਾਲੇ ਦੇਖ ਗਏ ਮੌਕਾ, ਮਤਲਬ ਆਪਣੀ ਕਾਰਵਾਈ ਪੂਰੀ ਕਰ ਗਏ ਆ, ਮਤਲਬ ਉਹ ਕੈਮਰੇ ਨਹੀਂ ਖੋਲ੍ਹੇ ਉਹਨਾਂ ਨੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਹੁਣ ਤੁਸੀਂ ਮੰਗ ਕੀ ਕਰਦੇ ਹੋ?
ਮੰਗ ਹੋਣੀ ਸੀ ਕੀ ਕਰਨੀ ਆ, ਇਹ ਬੰਦੇ ਫੜੇ ਜਾਣ, ਠੀਕ ਹੈ ਜੀ, ਫੜ ਕੇ ਉਹਨਾਂ ਨੂੰ ਸਜ਼ਾ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਠੀਕ ਹੈ ਜੀ।
ਠੀਕ ਹੈ ਜੀ।
ਬਲਵੀਰ ਕੌਰ, ਤੁਸੀਂ ਕਿੱਥੇ ਰਹਿੰਦੇ ਹੋ?
ਹਾਂਜੀ, ਮੇਰੇ ਘਰੇ ਹੀ ਇਹੀ ਹੈ।
ਤੁਹਾਡੇ ਘਰ ਹੀ ਹੈ।
ਹਾਂਜੀ।
ਕੀ ਮਾਮਲਾ?
ਮਾਮਲਾ ਰਾਤੀ ਬਾਰਾਂ ਕੁ ਵਜੇ ਨਾ ਇਹ ਕੰਮ ਹੋਇਆ, ਅਸੀਂ ਸੁੱਤੇ ਪਏ ਸੀਗੇ ਅਤੇ ਅਸੀਂ ਫਿਰ ਉੱਠ ਕੇ ਪਹਿਲੋਂ ਖੜਾਕਾ ਹੋਇਆ ਜ਼ੋਰ ਦੇਣਾ ਸੀ ਕਿ ਵੀ ਚੱਲ ਉੱਦਾਂ ਹੀ ਰਾਹ ਜਾਂਦਾ ਵੀ ਕੁਛ ਨਾ ਕੁਛ ਹੋਊਗਾ।
ਹਾਂਜੀ।
ਅਤੇ ਬਾਅਦ 'ਚੋਂ ਫਿਰ ਅਸੀਂ ਉੱਠ ਕੇ ਦੇਖਿਆ ਅਤੇ ਇੱਧਰ ਜੀ ਬਹੁਤ ਇੱਥੇ ਖੜ੍ਹੇ ਸੀ ਵੀਹ ਜਾਂ ਪੰਦਰਾਂ ਕੁ ਜਣੇ। ਅਤੇ ਜਦ ਉਹਨੂੰ ਅਸੀਂ ਪੁੱਛਣਾ ਉਹਨੇ ਦੱਸਿਆ ਹੀ ਨਹੀਂ ਸਾਨੂੰ ਕੁਛ ਵੀ, ਤਾਂ ਬੋਤਲ ਸਾਨੂੰ ਤਾਂ ਪੁੱਛਣ ਦਾ ਹੁਕਮ ਹੀ ਨਹੀਂ, ਬੋਤਲਾਂ ਇੱਟਾਂ ਸਾਡੇ ਭਰਾਉਣ ਲੱਗ ਪਏ। ਅਸੀਂ ਅੰਦਰ ਆਪਣੀ ਜਾਨ ਬਚਾਈ ਅੰਦਰ ਜਾ ਕੇ।
ਹੁਣ ਤੁਸੀਂ ਮੰਗ ਕੀ ਕਰਦੇ ਹੋ?
ਮੰਗ ਅਸੀਂ ਕੀ ਕਰਨੀ ਆ, ਅਸੀਂ ਸਾਨੂੰ ਸਾਨੂੰ ਪਤਾ ਹੀ ਆ ਵੀ ਕੌਣ ਹੈਗੇ ਆ ਕੌਣ ਨਹੀਂ। ਅਸੀਂ ਤਾਂ ਮੰਗ ਕੀ ਕਰਨੀ ਆ।
ਠੀਕ ਹੈ ਜੀ।
ਹਾਂਜੀ।
ਹਾਂਜੀ ਸਰ, ਕੀ ਨਾਮ ਹੈ?
ਕੀ ਨਾਮ ਹੈ ਜੀ?
ਮੇਰਾ ਨਰਾਇਣ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਹੋ ਰਾਤ ਜਿਹੜੀ ਵਾਰਦਾਤ ਹੋਈ ਹੈ?
ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਮੈਂ ਤਾਂ ਆਪਣੇ ਬਿਸਤਰੇ 'ਤੇ ਪਿਆ ਸੀਗਾ ਜੀ, ਪਿਆ ਪਿਆ ਮੈਂ ਬਾਥਰੂਮ ਚੱਲ ਗਿਆ, ਬਾਥਰੂਮ ਚੱਲ ਗਿਆ, ਮੇਰੀ ਮਾਤਾ ਬਾਹਰ ਪਏ ਸੀਗੇ ਮੇਰੇ ਮੇਰੇ ਕੋਲੇ, ਅਤੇ ਜਦੋਂ ਮੈਂ ਦੇਖਿਆ ਵੀ ਬਾਥਰੂਮ ਕਰਦੇ ਬੋਤਲਾਂ ਆ ਡਿੱਗੀਆਂ, ਅਤੇ ਮੈਂ ਆਪਣੀ ਮਾਤਾ ਨੂੰ ਖਿੱਚ ਕੇ ਅੰਦਰ ਲੈ ਗਿਆ ਜੀ। ਹਾਂਜੀ, ਮੇਰੀ ਮਾਤਾ ਅੰਨ੍ਹੀ ਆ, ਉਹਨੂੰ ਦਿਖਦਾ ਕੁਛ ਨਹੀਂ ਜੀ।
ਮਾਤਾ ਨੂੰ ਵੀ ਲੈ ਆਓ, ਮਾਤਾ ਨੂੰ ਅੰਦਰੋਂ।
ਹਾਂਜੀ,
ਕਿਸੇ ਦੇ ਕੋਈ ਸੱਟ ਪੇਟ ਤਾਂ ਨਹੀਂ ਲੱਗੀ?
ਨਹੀਂ ਨਹੀਂ ਜੀ, ਬਚਾਅ ਹੋ ਗਿਆ ਜੀ। ਹਾਂਜੀ, ਫਿਰ ਮੈਂ ਹਾਂਜੀ ਫਿਰ ਫਿਰ ਮੈਂ ਰੇਤੇ ਵਾਲੇ ਨੂੰ ਮੁੰਡੇ ਨੂੰ ਫੋਨ ਕੀਤਾ, ਮੈਂ ਕਿਹਾ ਜੀ ਮੈਂ ਇਕੱਲਾ ਅੰਦਰ ਆ, ਵੀ ਇੱਦਾਂ ਬੋਤਲਾਂ ਵੱਜੀਆਂ ਵੱਜੀਆਂ ਬੋਤਲਾਂ, ਵੀ ਮੈਨੂੰ ਕਿਸ ਹਿਸਾਬ ਨਾਲ ਇੱਥੋਂ ਕੱਢੋ ਆ ਕੇ।
ਜਦੋਂ ਬੋਤਲਾਂ ਮਾਰਦੇ ਸੀ, ਆਸ ਗੁਆਂਢ ਇਕੱਠੇ ਹੋਏ,
ਫਿਰ ਵੀ ਦੋ ਤਿੰਨ ਜਣੇ ਮੁੰਡੇ ਇਕੱਠੇ ਹੋ ਕੇ ਆਏ ਮੇਰੇ ਗੇਟ ਦੇ ਮੂਹਰੇ, ਕਹਿੰਦੇ ਵੀ ਅਸੀਂ ਬਾਹਰ ਆ ਗਏ ਹਾਂ, ਵੀ ਖੋਲ੍ਹ ਦੇ ਗੇਟ ਆ ਜਾ। ਮੈਂ ਮੈਨੂੰ ਤਾਂ ਹੀ ਨਹੀਂ ਬਾਹਰ ਕੱਢਿਆ ਜੀ।
ਤੇ ਉਹਨਾਂ ਮੁੰਡਿਆਂ ਵੱਲੋਂ, ਜਿਹੜੇ ਪੰਦਰਾਂ ਵੀਹ ਮੁੰਡੇ ਸੀ, ਉਹਨਾਂ ਵੱਲੋਂ ਕੋਈ ਧਮਕੀਆਂ ਵੀ ਦਿੱਤੀਆਂ ਗਈਆਂ ਆ?
ਧਮਕੀਆਂ ਦਿੱਤੀਆਂ ਗਈਆਂ ਤੁਸੀਂ ਜੀ।
ਕਹਿੰਦੇ
ਰਾਤ ਜਿਹੜੇ ਪੰਦਰਾਂ ਵੀਹ ਮੁੰਡੇ ਆਏ ਸੀ, ਜਿਨ੍ਹਾਂ ਨੇ ਤੁਹਾਡੇ ਘਰ ਹਨਾ ਬੋਤਲਾਂ ਵਗੈਰਾ ਸੁੱਟੀਆਂ ਆ, ਦਾਤ ਦੂਤ ਮਾਰੇ ਹੈਗੇ, ਤੇ ਉਹਨਾਂ ਵੱਲੋਂ ਕੋਈ ਧਮਕੀ ਵੀ ਦਿੱਤੀ ਗਈ ਹੈ ਤੁਹਾਨੂੰ?
ਹਾਂਜੀ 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 ਹਾਂਜੀ, ਕਹਿੰਦੇ ਅਸੀਂ ਫੇਰ ਆਵਾਂਗੇ ਜੀ ਕੱਲ੍ਹ ਨੂੰ।
ਅੱਛਾ ਜੀ,
ਹਾਂਜੀ।
ਤੁਸੀਂ ਇਹ ਗੱਲ ਪੁਲਿਸ ਨੂੰ ਦੱਸੀ ਹੈ?
ਹਾਂਜੀ, ਦੱਸਿਆ।
ਠੀਕ ਹੈ।
ਹਾਂਜੀ।
ਸਾਡੇ ਕੋਲੇ ਸੁਬਾਹ ਇੱਕ ਇਨਫੋਰਮੇਸ਼ਨ ਆਈ ਹੈ, ਸੁਬਾਹ ਦਸ ਵਜੇ ਦੇ ਕਰੀਬ ਇੱਕ ਐਪਲੀਕੇਸ਼ਨ ਆਈ ਹੈ, ਮਿਸਟਰ ਰਾਜਕੁਮਾਰ ਕਰਕੇ ਹੈ, ਜੱਸੀਆਂ ਪਿੰਡ ਦੇ ਰਹਿਣ ਵਾਲੇ ਆ। ਉਹਨਾਂ ਨੇ ਆ ਕੇ ਸਾਨੂੰ ਇੰਸੀਡੈਂਟ ਬਿਆਨ ਕੀਤਾ ਜੀ, ਸਾਡੇ ਰਾਤ ਨੂੰ ਸਾਢੇ ਦਸ ਗਿਆਰਾਂ ਵਜੇ ਦੇ ਕਰੀਬ ਦਸ ਪੰਦਰਾਂ ਅਣਪਛਾਤੇ ਲੋਕਾਂ ਨੇ ਮੋਟਰਸਾਈਕਲਾਂ, ਸਕੂਟਰਾਂ ਤੇ ਸਵਾਰ ਹੋ ਕੇ ਤੇ ਸਾਡੇ ਘਰ ਦੇ ਵਿੱਚ ਖਾਲੀ ਬੋਤਲਾਂ ਬੀਅਰ ਦੀਆਂ ਜਿਹੜੀਆਂ ਸੁੱਟੀਆਂ, ਜਿਹਦੇ ਕਰਕੇ ਕੋਈ ਇੰਜਰੀ ਤਾਂ ਨਹੀਂ ਹੋਈ ਜਾਂ ਕੋਈ ਪ੍ਰਭਾਵਿਤ ਤਾਂ ਨਹੀਂ ਹੋਇਆ, ਫੱਟੜ ਨਹੀਂ ਹੋਇਆ, ਬਟ ਅਸੀਂ ਮੌਕੇ ਤੇ ਜਾ ਕੇ ਮੌਕਾ ਵੇਖ ਲਿਆ ਹੋਇਆ। ਫਿਲਹਾਲ ਸਾਨੂੰ ਉਹਦੇ ਐਂਟੀ ਸੋਸ਼ਲ ਐਲੀਮੈਂਟਸ ਦੇ ਬਾਰੇ ਕੋਈ ਜਾਣਕਾਰੀ ਨਹੀਂ ਮਿਲੀ ਉੱਥੋਂ, ਫਿਰ ਵੀ ਅਸੀਂ ਕਲੂਜ਼ ਕਲੈਕਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਤਫਤੀਸ਼ ਦੇ ਦੌਰਾਨ ਜਿਹੋ ਜਿਹੀ ਸੂਰਤ ਹੋਏਗੀ, ਵੈਸੀ ਕਾਰਵਾਈ ਅਸੀਂ ਅਮਲ 'ਚ ਲਿਆਵਾਂਗੇ। ਫਿਲਹਾਲ ਤਫਤੀਸ਼ ਜਾਰੀ ਹੈ।
ਸਰ, ਜਿਹੜੇ ਉੱਥੇ ਸੀਸੀਟੀਵੀ ਫੁਟੇਜ ਲੱਗੇ ਹੋਏ, ਉਹਨਾਂ ਦੀ ਤੁਸੀਂ ਚੈੱਕ ਕੀਤਾ?
ਜੀ, ਉਹ ਅਸੀਂ ਚੈੱਕ ਕੀਤੇ ਆ, ਉਹ ਸਾਨੂੰ ਕੋਈ ਬਹੁਤਾ ਸਫੀਸ਼ੀਐਂਟ ਸਾਨੂੰ ਕੋਈ ਰਿਲੀਫ ਨਹੀਂ ਦੇ ਪਾ ਰਹੇ। ਫਿਰ ਵੀ ਅਸੀਂ ਦਾਹਿਣੇ ਬਾਏਂ ਤੋਂ ਸੀਸੀ ਫੁਟੇਜ ਚੈੱਕ ਕਰ ਰਹੇ ਹਾਂ ਕਿ ਕਿਤੇ ਸਾਨੂੰ ਮਿਲਦੇ ਆ ਕਲੂ ਦਾਹਿਣੇ ਬਾਏਂ ਜਾਣ ਆਉਣ ਦੇ ਮੋੜਾਂ ਮਾੜਾਂ ਤੇ, ਕਿਉਂਕਿ ਜ਼ਿਆਦਾ ਲੋਕ ਸੀ, ਇਸ ਕਰਕੇ ਲੁੱਕ ਨਹੀਂ ਸਕਦੇ, ਕਿਸੇ ਨਾ ਕਿਸੇ ਸੀਸੀ ਫੁਟੇਜ 'ਚ ਜ਼ਰੂਰ ਆਉਣਗੇ।
ਠੀਕ ਹੈ।
ਠੀਕ ਹੈ ਜੀ। ਬਾਕੀ ਜੋ ਸਾਡੇ ਮੁਤਾਬਕ, ਸਾਡੇ ਕਾਨੂੰਨ ਮੁਤਾਬਕ ਜੋ ਕਾਰਵਾਈ ਬਣਦੀ ਹੋਊਗੀ, ਅਸੀਂ ਜ਼ਰੂਰ ਕਰ ਰਹੇ ਹਾਂ ਤੇ ਉਹ ਕਰਾਂਗੇ ਵੀ ਜ਼ਰੂਰ।
ਠੀਕ ਹੈ sir, thank you so much.
ਜੀ।